ਸਭ ਦੇ ਨਾ ਕੱਪੜ ਰੁਲੀ ਜਾਂਦੇ ਹੁਣ। ਇਹਨਾਂ ਨੇ ਇੱਕੋ ਟੀਚਾ ਰੱਖਿਆ ਵੀ ਭਾਊ ਨੂੰ ਬਦਨਾਮ ਕਰ ਦੋ, ਵਿੱਚੇ ਆ ਕੁਛ ਚੈਨਲ ਵਾਲੇ ਵਿਕਾਊ ਆ, ਜਿਹੜੇ ਚੈਨਲ ਵਾਲੇ ਵਿਕਾਊ ਆ, ਉੱਤੇ ਪਤਾ ਕੀ ਲਿਖਦੇ ਆ ਕੈਪਸ਼ਨ 'ਚ? ਅੰਮ੍ਰਿਤਪਾਲ ਨਸ਼ੇੜੀ, ਅੰਮ੍ਰਿਤਪਾਲ ਅੰਦਰ ਐ ਕਰਦਾ, ਅੰਮ੍ਰਿਤਪਾਲ ਉਹ ਕਰਦਾ। ਸਭ ਬਕਵਾਸ ਆ ਬਾਬਿਓ, ਕੱਖ ਨਹੀਂ। ਇਹਨਾਂ ਨੂੰ ਪਤਾ ਬਈ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਕਿਤੇ ਅੰਮ੍ਰਿਤਪਾਲ ਮੁੱਖ ਮੰਤਰੀ ਨਾ ਬਣ ਜੇ। ਉਹ ਜਿੱਦਾਂ ਲੋਕਾਂ ਨੇ ਇਹਨੂੰ ਐਮਪੀ ਬਣਾਤਾ, ਕਿਤੇ ਗਾਂਹ ਵਾਲੀਆਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਕਿਤੇ ਇਹ ਮੁੱਖ ਮੰਤਰੀ ਨਾ ਬਣ ਜੇ। ਕਿਵੇਂ ਨਾ ਕਿਵੇਂ ਕਰਕੇ ਇਹਨੂੰ ਬਦਨਾਮ ਕਰਨਾ ਸ਼ੁਰੂ ਕਰੋ ਹੁਣ ਤੋਂ ਹੀ। ਲਗਾਤਾਰ ਤੁਹਾਨੂੰ ਪਤਾ ਜਦੋਂ ਦੀ ਐਨ ਐਸ ਏ ਲੱਗੀ ਆ ਜਾਂ ਜਦੋਂ ਦਾ ਵੀ ਇਹ ਦੁਬਈ ਤੋਂ ਪੰਜਾਬ ਦੇ ਵਿੱਚ ਉਤਰਿਆ, ਉਦੋਂ ਤੋਂ ਲੈ ਕੇ ਅੱਜ ਤੱਕ ਇਹਨੂੰ ਬਦਨਾਮ ਕਰਨ ਦੀਆਂ ਭਾਊ ਨੂੰ ਕੋਸ਼ਿਸ਼ਾਂ ਜਾਰੀ ਆ। ਭਾਊ ਨੇ ਨੌਜਵਾਨਾਂ ਦੇ ਨਸ਼ੇ ਛਡਾਏ, ਨੌਜਵਾਨਾਂ ਨੂੰ ਅੰਮ੍ਰਿਤ ਛਕਣ ਬਾਰੇ ਕਿਹਾ, ਉਹਨਾਂ ਨੂੰ ਅਨੰਦਪੁਰ ਸਾਹਿਬ ਬਾਰੇ ਕਿਹਾ, ਠੀਕ ਆ ਨਾ? ਤੇ ਇਹਨਾਂ ਨੇ ਲਾਈ ਭਾਊ ਦੇ ਉੱਤੇ ਐਨ ਐਸ ਏ, ਨਾਲ ਦੇ ਸਿੰਘਾਂ ਦੇ ਉੱਤੇ ਲਾਈ ਐਨ ਐਸ ਏ। ਬੜਾ ਕੀਤਾ ਧੱਕਾ, ਸ਼ਰੇਆਮ ਬਹੁਤ ਜ਼ਿਆਦਾ ਕੀਤਾ ਧੱਕਾ। ਇਹਨਾਂ ਨੇ ਆਖਿਆ ਵੀ ਭਾਊ ਦੀ ਜਿਹੜੀ ਚੜ੍ਹਾਈ ਆ ਉਹ ਘਟੂਗੀ, ਉਹ ਪਤੰਦਰ ਕੰਮ ਉਲਟਾ ਹੋ ਗਿਆ। ਉਹ ਜਿਵੇਂ ਮੱਕੜੀ ਨਹੀਂ ਹੁੰਦੀ, ਉਹ ਸਾਰਾ ਦਿਨ ਉਹ ਦਾਣਾ ਜਿਹਾ ਬੁਣੀ ਜਾਂਦੀ ਆ, ਬੁਣੀ ਜਾਂਦੀ ਆ, ਅਖੀਰ ਚ ਆਪ ਹੀ ਟੇਢੀ ਹੋ ਕੇ ਲੱਤਾਂ ਤਾਂਹ ਹੋ ਜਾਂਦੀਆਂ ਉਹਦੀਆਂ, ਆਪ ਹੀ ਉਸ ਬਣਾਏ ਜਾਲੇ 'ਚ ਫਸ ਜਾਂਦੀ। ਉਹ ਹੋਈ ਵੀ ਇਹਨਾਂ ਨਾਲ ਵੀ ਉਹ ਵੀ ਇਹਨਾਂ ਨੇ ਭਾਊ ਦੇ ਅੱਗੇ ਜਾਲ ਬੁਣਨ ਦੀ ਕੋਸ਼ਿਸ਼ ਕੀਤੀ, ਭਾਊ ਅੰਮ੍ਰਿਤਪਾਲ ਸਿੰਘ ਦੇ ਦੇ ਅੱਗੇ ਜਾਲ ਬੁਣਨ ਦੀ ਇਹੋ ਜਿਹੀ ਕੋਸ਼ਿਸ਼ ਕੀਤੀ ਵੀ ਇਹਨਾਂ ਨੇ ਆਖਿਆ ਵੀ ਭਾਊ ਨੂੰ ਬਦਨਾਮ ਕਰ ਦੋ, ਇਹਦੇ ਤੇ ਐਨ ਐਸ ਏ ਲਾ ਦੋ, ਇਹਨੂੰ ਚੱਕ ਦੋ। ਵਿੱਚੇ ਸਾਡਾ ਕੁਝ ਮੀਡੀਆ ਵਿਕਾਊ, ਵਿੱਚੇ ਸਾਡਾ ਕੁਝ ਮੀਡੀਆ ਵਿਕਾਊ, ਜਿਹਨੇ ਭਾਊ ਦੇ ਬਾਰੇ ਬੜੀ ਬਕਵਾਸ ਕੀਤੀ, ਬਹੁਤ ਕੁਝ ਉਲਟ ਵਿਖਾਇਆ। ਐਨ ਐਸ ਏ ਲਾਈ, ਚੱਕ ਲਿਆ, ਡਿਬਰੂਗੜ੍ਹ ਲੈ ਗਏ, ਨਾਲ ਸਿੰਘਾਂ ਨੂੰ ਲੈ ਗਏ ਤੇ ਮੁੜ ਕੇ ਆ ਗਈਆਂ ਅਗਾਂਹ ਐਮਪੀ ਦੀ ਵੋਟਾਂ। ਖਡੂਰ ਸਾਹਿਬ ਹਲਕੇ ਤੋਂ ਆ ਕੇ ਭਾਊ ਸਾਹਿਬ ਨੂੰ ਖਿਲਾਰਤਾ, ਉਹ ਪੁੱਠੀ ਐ ਪੈ ਗਈ, ਲੋਕਾਂ ਨੇ ਚੱਕ ਕੇ ਉਹਨੂੰ ਐਮਪੀ ਬਣਾਤਾ ਜੇਲ੍ਹ 'ਚ ਬੈਠੇ ਨੂੰ। ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਸੀ। ਇਹਨਾਂ ਨੇ ਆਖਿਆ ਵੀ ਲੋਕੀ ਚਾਹੁੰਦੇ ਨਹੀਂ, ਠੀਕ ਆ ਨਾ, ਵੀ ਕਿਵੇਂ ਨਾ ਕਿਵੇਂ ਕਰਕੇ ਵੀ ਲੋਕਾਂ ਦਾ ਮੋਹ ਭੰਗ ਕਰੀਏ। ਉਹ ਇਹਨਾਂ ਦੇ ਪੁੱਠੀ ਪੈ ਗਈ ਇਹਨਾਂ ਤੇ, ਤੇ ਉਹ ਭਾਊ ਨੂੰ ਬਣਾਤਾ ਐਮਪੀ। ਹੁਣ ਇਹ ਤਰਲੋ ਮੱਛੀ ਹੋਏ ਬੈਠੇ ਆ, ਇਹ ਪਿੱਟੀ ਜਾਂਦੇ ਆ ਦਿਨ ਪਰ ਰਾਤ। ਇਹਨਾਂ ਨੂੰ ਇੱਕੋ ਗੱਲ ਦਾ ਰੌਲਾ ਪਿਆ ਵੀ ਜਿੱਦਾਂ ਇਹ ਐਮਪੀ ਬਣ ਗਿਆ ਜਾਂ ਸਰਬਜੀਤ ਐਮਪੀ ਬਣ ਗਿਆ ਜਾਂ ਇਹ ਭਾਊ ਐਮਪੀ ਬਣ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਮੁੱਖ ਮੰਤਰੀ ਨਾ ਬਣ ਜੇ। ਜੇ ਮੁੱਖ ਮੰਤਰੀ ਭਾਊ ਅੰਮ੍ਰਿਤਪਾਲ ਬਣ ਗਿਆ, ਸਾਡਾ ਤਾਂ ਸਾਰਾ ਕੰਮ ਖਰਾਬ ਹੋ ਜਾਣਾ, ਸਾਡੀਆਂ ਜੁੱਲੀਆਂ ਵਿਕ ਜਾਣਗੀਆਂ, ਸਾਨੂੰ ਨੂੰ ਕਿਸੇ ਨੇ ਪੁੱਛਣਾ ਨਹੀਂ। ਬਸ ਰੌਲਾ ਆ, ਕੋਈ ਭਾਊ ਅੰਮ੍ਰਿਤਪਾਲ ਨਸ਼ੇੜੀ ਨਹੀਂ, ਕੋਈ ਉਹ ਨਸ਼ਾ ਨਹੀਂ ਕਰਦਾ ਹੈ, ਇੱਕੋ ਨਸ਼ਾ ਉਹ ਕਰਦਾ ਗੁਰਬਾਣੀ ਦਾ, ਅੰਮ੍ਰਿਤ ਉਹਨੇ ਛਕ ਲਿਆ, ਗੁਰੂ ਵਾਲਾ ਉਹ ਬਣ ਗਿਆ। ਇਹ ਲੱਖ ਦੀ ਲਾਹਨਤ ਇਹਨਾਂ ਕੁਛ ਚੈਨਲ ਵਾਲਿਆਂ ਤੇ, ਕੁਛ ਆ ਬਾਂਦਰਾਂ ਤੇ ਜਿਹੜੇ ਆ ਭੌਂਕਦੇ ਆ ਹੈ ਫੇਸਬੁੱਕ ਦੇ ਉੱਤੇ, ਉਹ ਨਸ਼ੇੜੀ ਭਾਊ ਉਹ ਉਹ ਆ, ਉਹਦੇ ਕੋਲੇ ਨਸ਼ਾ ਮਿਲ ਗਿਆ, ਉਹਦੇ ਕੋਲੇ ਕਿੰਨੇ ਕਿੱਥੋਂ ਕੀ ਹੈ। ਇਹ ਬੰਦੇ ਇੰਨਾ ਗਿਰ ਚੁੱਕੇ ਆ ਵੀ ਕਿਵੇਂ ਨਾ ਕਿਵੇਂ ਕਰਕੇ ਭਾਊ ਨੂੰ ਬਦਨਾਮ ਕਰ ਦਈਏ, ਠੀਕ ਹੈ ਕਿ ਨਹੀਂ? ਤੇ ਲੋਕਾਂ ਦੇ ਵਿੱਚ ਜਿਹੜਾ ਭਾਊ ਦੀ ਕਿਰਦਾਰ ਕੁਸ਼ੀ ਲਗਾਤਾਰ ਜਾਰੀ ਰੱਖੀਏ, ਜਿਹੜੇ ਡੇਢ ਦੋ ਸਾਲ ਰਹਿ ਗਿਆ ਵੋਟਾਂ ਦੇ ਵਿੱਚ ਕਿਤੇ ਜਿੱਤ ਨਾ ਜਾਵੇ। ਆਹ ਬਿਮਾਰੀ ਆ ਅਸਲ ਦੇ ਵਿੱਚ। ਦੱਸੋ ਪੰਜਾਬ ਵਾਸਤੇ ਭਾਊ ਨੇ ਕੀ ਨੁਕਸਾਨ ਕੀਤਾ? ਦੱਸੋ ਨਾ ਨੁਕਸਾਨ ਕੀ ਕੀਤਾ ਭਾਊ ਨੇ ਪੰਜਾਬ ਵਾਸਤੇ? ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਭਾਊ ਨੇ ਕੀਤੀ ਆ, ਨਸ਼ਿਆਂ ਤੋਂ ਦੂਰ ਭਾਊ ਨੇ ਗੱਲ ਕੀਤੀ, ਕਿੰਨੇ ਨੌਜਵਾਨਾਂ ਨੇ ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ। ਦੱਸੋ ਖਾਲਸਾ ਵੀਰ ਭਾਊ ਨੇ ਕੱਢੀ, ਕੀਤਾ ਕੀ ਮਾੜਾ ਦੱਸੋ? ਉਹ ਜਿਨ੍ਹਾਂ ਨੇ ਕਰਤੂਤਾਂ ਮਾੜੀਆਂ ਕੀਤੀਆਂ ਹੈ, ਜਿਨ੍ਹਾਂ ਨੇ ਬਲਾਤਕਾਰ ਸਰਸੇ ਵਰਗੇ ਸਾਧ ਨੇ ਬਲਾਤਕਾਰ ਕੀਤੇ ਆ, ਮੌੜ ਬੰਬ ਧਮਾਕਿਆਂ ਦਾ ਦੋਸ਼ੀ ਆ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਦੋਸ਼ੀ ਆ, ਠੀਕ ਆ ਨਹੀਂ? ਉਹਨੂੰ ਵੇਖੋ ਤੁਸੀਂ ਕਿ ਕਿਹੜੇ ਹਿਸਾਬ ਨਾਲ ਤੀਜੇ ਕੁ ਦਿਨ ਪਰੋਲ ਦੇ ਕੇ ਬਾਹਰ ਕੱਢ ਦਿੰਦੇ। ਹੁਣ ਵੀ ਬਾਹਰ ਆ ਮੇਰੇ ਹਿਸਾਬ 'ਚ, ਕੀ ਦਿਨ ਨੇ ਪਰੋਲ ਤੇ ਫਿਰ ਆਇਆ ਫਿਰਦਾ। ਆ ਤੁਹਾਡੇ ਗੋਲ ਪਰਨੇ ਹੈ, ਆ ਗਲ ਦੇ ਵਿੱਚ ਗਾਤਰੇ ਚੰਗੇ ਨਹੀਂ ਇਹਨਾਂ ਨੂੰ ਲੱਗਦੇ। ਆ ਜਿਹੜੇ ਚੋਲੇ ਪਾਏ ਚੰਗੇ, ਇਹ ਨਹੀਂ ਚਾਹੁੰਦੇ ਵੀ ਚੋਲੇ ਵਾਲਾ ਕੋਈ ਮੁੱਖ ਮੰਤਰੀ ਹੋਵੇ, ਕੋਈ ਗੁਰਸਿੱਖ ਮੁੱਖ ਮੰਤਰੀ ਹੋਵੇ, ਨਾ ਇਹ ਚਾਹੁੰਦੇ ਨਹੀਂ, ਇਹ ਨਹੀਂ ਚਾਹੁੰਦੇ, ਨਾ ਉਤਲੇ ਚਾਹੁੰਦੇ ਆ। ਤੇ ਸਾਡੇ ਲੋਕੀ ਪਾਗਲ ਬਣੇ ਬੈਠੇ ਆ ਬਾਈ। ਅਸਲ ਦੇ ਵਿੱਚ ਗੱਲ ਕੁਛ ਨਹੀਂ ਬਾਈ, ਸੋਚ ਲਓ, ਸੋਚ ਲਓ। ਦੋ ਰਾਜਨੀਤੀ ਕਰਨੀ ਆ ਸਿੱਖ ਨੇ, ਇਹ ਨਾ ਕਿ ਵੀ ਰਾਜਨੀਤੀ ਕਰਨੀ ਨਹੀਂ, ਕਿਉਂ ਨਹੀਂ ਕਰਨੀ? ਸਿੱਖ ਨੇ ਰਾਜਨੀਤੀ ਚ ਆਉਣਾ, ਮੀਰੀ ਤੇ ਪੀਰੀ ਦਾ ਸਿਧਾਂਤ ਆਉਣ ਵਾਲੇ ਸਮੇਂ ਦੇ ਵਿੱਚ ਭਾਊ ਨੂੰ ਬਣਾ ਦਿਓ ਸਿੰਘੋ ਮੁੱਖ ਮੰਤਰੀ, ਤੇ ਮੈਂ ਨਾ ਤੁਸੀਂ ਵੇਖਿਆ ਜੇ ਪੰਜਾਬ ਦੀ ਨੁਹਾਰ ਬਦਲਦੀ, ਵੇਖਿਆ ਜੇ ਪੰਜਾਬ ਦੀ ਨੁਹਾਰ ਬਦਲਦੀ ਕਿ ਇੱਕ ਵਾਰੀ ਭਾਊ ਨੂੰ ਮੁੱਖ ਮੰਤਰੀ ਬਣਾ ਦਿਓ। ਤੁਸੀਂ ਬਣਾ ਸਕਦੇ ਆਪਾਂ? ਅਸੀਂ ਬਣਾ ਸਕਦੇ ਹਾਂ, ਸਾਡੇ ਤਾਕਤ ਆ। ਦੱਸੋ ਜਿੱਦਾਂ ਐਮਪੀ ਬਣ ਗਿਆ ਭਾਊ, ਮੁੱਖ ਮੰਤਰੀ ਵੀ ਬਣ ਸਕਦਾ, ਕੋਈ ਵੱਡੀ ਗੱਲ ਨਹੀਂ। ਸਾਥ ਦੀ ਲੋੜ ਆ ਸਿੰਘੋ, ਖੜੇ ਹੋ ਜਾਓ, ਇੱਕ ਪਾਸਾ ਕਰ ਦੋ। ਜਿੱਥੇ ਲਗਾਤਾਰ ਅਕਾਲੀਆਂ ਨੂੰ ਪੰਦਰਾਂ ਵੀਹ ਸਾਲ ਬਣਾਇਆ ਮੁੱਖ ਮੰਤਰੀ, ਜਿੱਥੇ ਕਾਂਗਰਸੀਆਂ ਨੂੰ ਬਣਾਇਆ ਮੁੱਖ ਮੰਤਰੀ, ਜਿੱਥੇ ਆਮ ਆਦਮੀ ਪਾਰਟੀ ਨੂੰ ਬਣਾਇਆ ਮੁੱਖ ਮੰਤਰੀ, ਫਿਰ ਦੱਸੋ ਅਕਾਲੀ ਦਲ ਵਾਰਸ ਪੰਜਾਬ ਵਾਲੇ ਕਿਉਂ ਨਹੀਂ ਬਣ ਸਕਦੇ? ਬਣ ਸਕਦੇ ਆ ਨਾ, ਫਿਰ ਬਣਾਓ। ਕਿ ਹਾਏ ਭਾਊ ਨਸ਼ੇੜੀ, ਹਾਏ ਭਾਊ ਨਸ਼ੇੜੀ, ਹੈ ਤੁਸੀਂ ਤਾਂ ਬਦਨਾਮ ਕਰਨਾ ਹੀ ਕਰਨਾ ਉਹਨੂੰ। ਜੇਲ੍ਹ 'ਚ ਬੈਠੇ ਭਾਊ ਜੇਲ੍ਹ 'ਚ ਬੈਠਾ, ਪੰਜਾਬ 'ਚ ਬੈਠਿਆਂ ਦੀਆਂ ਕਈਆਂ ਲੀਡਰਾਂ ਦੀਆਂ ਟੱਟੀਆਂ ਬੰਦ ਹੀ ਨਹੀਂ ਹੁੰਦੀਆਂ ਪਈਆਂ। ਸਾਰਾ ਦਿਨ ਪੰਜਾਬ ਦੇ ਵਿੱਚ ਕਿੰਨੇ ਮੁੱਦੇ ਆ, ਕਈ ਵੇਖ ਲਓ ਪੰਜਾਬ ਦੇ ਵਿੱਚ ਹਰ ਰੋਜ਼ ਕਿੰਨੇ ਮੁੱਦੇ ਆ, ਕਿੰਨੇ ਨੌਜਵਾਨ ਨਸ਼ੇ ਨਾਲ ਮਰਦੇ ਆ, ਕੀ ਕੁਝ ਹੋ ਰਿਹਾ ਆ। ਕਈ ਬਾਂਦਰ ਉਹਦੇ ਤੇ ਕੋਈ ਬੋਲਦਾ? ਨੋ ਨੋ ਨੋ, ਸਿਰਫ ਇੱਕੋ ਗੱਲ ਤੇ ਭਾਊ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। ਲੱਖ ਦੀ ਲਾਹਨਤ ਤੁਹਾਡੇ ਤੇ। ਸਾਰੇ ਮੁੱਦੇ ਮੁੱਕ ਗਏ ਪੰਜਾਬ ਤੋਂ, ਕੱਲੋ ਇੱਕੋ ਮੁੱਦਾ ਹੀ ਰਹਿ ਗਿਆ ਅੰਮ੍ਰਿਤਪਾਲ ਵਾਲਾ ਮੁੱਦਾ। ਐਮਪੀ ਬਣਿਆ ਐਨਐਸਏ ਉਹਦੇ ਤੇ ਲਾਈ ਹੈ, ਧੱਕਾ ਕਿੰਨਾ ਸਰਕਾਰ ਕਰ ਗਈ ਆ, ਸਾਨੂੰ ਹਜੇ ਸਮਝ ਨਹੀਂ ਆਉਂਦੀ ਪਈ ਵੀ ਅਸੀਂ ਇੱਕ ਬੰਦੇ ਨੂੰ ਐਮਪੀ ਬਣਾਤਾ, ਲੋਕਾਂ ਨੇ ਯਾਰ ਇੰਨੀ ਤਾਕਤ ਦਿੱਤੀ, ਸਰਕਾਰ ਫਿਰ ਵੀ ਛੱਡਣ ਨੂੰ ਤਿਆਰ ਨਹੀਂ, ਫਿਰ ਵੀ ਛੱਡਣ ਨੂੰ ਤਿਆਰ ਨਹੀਂ। ਤੇ ਛੱਡਣ ਨੂੰ ਤਿਆਰ ਕਿਉਂ ਨਹੀਂ? ਕਿਉਂਕਿ ਇਹਨਾਂ ਨੂੰ ਡਰ ਆ ਵੀ ਡਰ ਆ ਤਾਂ ਤਾਂ ਹੀ ਨਹੀਂ ਨਾ ਬਾਹਰ ਆਉਂਦੇ। ਜੇ ਇਹਨਾਂ ਨੂੰ ਡਰ ਨਹੀਂ ਕੋਈ ਵੀ, ਫਿਰ ਉਹਨੂੰ ਛੱਡਣ, ਬਿਨਾਂ ਕਿਸੇ ਸ਼ਰਤ ਤੋਂ ਰਿਹਾ ਹੋਣਾ ਚਾਹੀਦਾ।
ਪਤਾ ਨਹੀਂ ਸਾਨੂੰ ਹੋ ਕੀ ਗਿਆ ਯਾਰ। ਅਸਲ ਦੇ ਵਿੱਚ ਸਾਰੇ ਮੁੱਦਿਆਂ ਤੋਂ ਵਿੱਚੋਂ ਇੱਕੋ ਮੁੱਦਾ ਬਸ ਇਹਨਾਂ ਕੋਲੇ ਅੰਮ੍ਰਿਤਪਾਲ ਵਾਲਾ, ਇੱਕੋ ਮੁੱਦਾ ਭਾਊ ਵਾਲਾ, ਹੋਰ ਜਿਵੇਂ ਕੋਈ ਮੁੱਦੇ ਹੀ ਨਹੀਂ ਹੁੰਦੇ, ਹੋਰ ਜਿਵੇਂ ਮੁੱਦੇ ਹੀ ਸਾਰੇ ਖਤਮ ਹੋ ਗਏ ਹੁੰਦੇ ਆ। ਉਹੋ ਜਿਹੇ ਚੈਨਲ ਵਾਲੇ ਵਿਕਾਊ ਸਾਰਾ ਦਿਨ ਭਕਾਈ ਮਾਰੀ ਜਾਂਦੇ। ਮੈਂ ਸਾਰੇ ਚੈਨਲ ਵਾਲਿਆਂ ਦੀ ਗੱਲ ਨਹੀਂ ਕਰਦਾ, ਪਰ ਕੁਛ ਕੁ ਇੰਨੀ ਇਹਨਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਭਾਊ ਦੇ ਭਰਾ ਤੇ ਹਰਪ੍ਰੀਤ ਹੀ ਸ਼ਾਇਦ ਉਹਦਾ ਨਾਂ, ਪਹਿਲਾਂ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਕੋਲੋਂ ਇੰਨਾ ਇਹ ਪਤਾ ਨਹੀਂ ਕਿਹੜਾ ਆਈਸ ਨਾਮ ਦੀ ਕੋਈ ਡਰੱਗ ਫੜੀ ਗਈ ਆ ਹੈ ਉਹਦੇ ਕੋਲੋਂ, ਵੀ ਕਿਵੇਂ ਨਾ ਕਿਵੇਂ ਕਰਕੇ ਭਾਊ ਦੇ ਭਰਾ ਨੂੰ ਬਦਨਾਮ ਕਰ ਦੋ ਵੀ ਇਹ ਲੋਕਾਂ ਦੇ ਪੁੱਤਾਂ ਨੂੰ ਤਾਂ ਨਸ਼ੇ ਤੋਂ ਦੂਰ ਕਰਦਾ ਫਿਰਦਾ, ਵੀ ਇਹਦਾ ਆਪਦਾ ਭਰਾ ਤਾਂ ਨਸ਼ੇ ਤੋਂ ਢਾਇਆ ਨਹੀਂ ਗਿਆ। ਕਿਉਂਕਿ ਜਦੋਂ ਬਦਨਾਮੀ ਕਰਨੀ ਹੋਵੇ, ਫਿਰ ਕੰਪੇਅਰ ਕਰਨਾ ਹੋਵੇ, ਫਿਰ ਬਰਾਬਰ ਉਹਨਾਂ ਨੇ ਉਹਦਾ ਭਰਾ ਲੈ ਕੇ ਆਂਦਾ ਬਰਾਬਰ, ਵੀ ਕਿਵੇਂ ਨਾ ਕਿਵੇਂ ਕਰਕੇ ਭਾਊ ਦੇ ਭਰਾ ਨੂੰ ਲਿਆਓ, ਫਿਰ ਲੋਕਾਂ 'ਚ ਹੋਰ ਨਫ਼ਰਤ ਆਊ ਵੀ ਇਹ ਤਾਂ ਲੋਕਾਂ ਦੇ ਨਸ਼ੇ ਛਡਾਉਂਦਾ ਫਿਰਦਾ, ਹੂੰ ਲੋਕਾਂ ਦੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰਦਾ ਫਿਰਦਾ, ਤੇ ਇਹ ਆਪਦੇ ਭਰਾ ਦਾ ਕਿਉਂ ਨਹੀਂ ਛਡਾ ਸਕਿਆ ਨਸ਼ਾ? ਅਸਲ 'ਚ ਬਿਮਾਰੀ ਇਹ ਸੀ ਵੀ ਲੋਕ ਜਿਹੜੇ ਨੌਜਵਾਨ ਆ ਉਹ ਮਤਲਬ ਕਿ ਭਾਊ ਨੂੰ ਜਿਹੜਾ ਪਿਆਰ ਕਰਦੇ, ਭਾਊ ਨੂੰ ਚਾਹੁੰਦੇ ਆ, ਦੂਰ ਹੋ ਜਾਣ। ਅਸਲ ਦੇ ਵਿੱਚ ਗੱਲ ਆ ਸੀ। ਨਹੀਂ ਜਿੱਡਾ ਝੋਟੇ ਵਰਗਾ ਸਰੀਰ ਪਿਆ ਹਰਪ੍ਰੀਤ ਦਾ ਹੁੰਦਾ, ਭਾਊ ਦੇ ਭਰਾ ਦਾ ਝੋਟੇ ਵਰਗਾ ਸਰੀਰ ਤੇ ਭਾਊ ਅੰਮ੍ਰਿਤਪਾਲ ਸਿੰਘ ਦਾ ਵੀ, ਜਿਨ੍ਹਾਂ ਨੇ ਏਡੀਆਂ ਏਡੀਆਂ ਵੱਡੀਆਂ ਗਲਤੀਆਂ ਕਰਤੀਆਂ, ਗੁਰੂ ਗ੍ਰੰਥ ਸਾਹਿਬ ਜੀ ਨੇ ਬੇਅਦਬੀਆਂ ਕਰਵਾਤੀਆਂ, ਜਿਨ੍ਹਾਂ ਨੇ ਕਰਾਈਆਂ, ਜਿਨ੍ਹਾਂ ਨੇ ਕੀਤੀਆਂ, ਅਸੀਂ ਫਿਰ ਉਹਨਾਂ ਦੀਆਂ ਬੁੱਕਲਾਂ 'ਚ ਜਾ ਜਾ ਬਹਿੰਦੇ ਆ। ਸਾਨੂੰ ਮਰ ਨਹੀਂ ਜਾਣਾ ਚਾਹੀਦਾ? ਭਾਊ ਨੇ ਕਿਹੜੀ ਕਰਤੂਤ ਮਾੜੀ ਕੀਤੀ ਆ ਦੱਸੋ? ਇੱਕ ਵੀ ਕੰਮ ਭਾਊ ਨੇ ਜਿਹੜਾ ਮਾੜਾ ਕੀਤਾ, ਇੱਕ ਵੀ ਦੱਸੋ ਭਾਊ ਨੇ ਕੋਈ ਵੀ ਮਾੜਾ ਕੀਤਾ ਹੋਵੇ ਤਾਂ। ਡਰ ਤਾਂ ਇੱਕੋ ਗੱਲ ਦਾ ਇਹਨਾਂ ਨੂੰ ਪਿਆ ਹੋਇਆ ਲਗਾਤਾਰ ਵੀ ਐਮਪੀ ਬਣ ਗਿਆ, ਹਾਏ ਐਮਪੀ ਬਣ ਗਿਆ, ਹਾਏ ਇਹ ਕੀ ਬਣ ਗਿਆ, ਵੀ ਇਹਨੂੰ ਖਰੀਦੋ, ਇਹਨੂੰ ਕਰੋ ਕੁਛ ਨਾ ਕੋਈ, ਐਮਪੀ ਬਣ ਗਿਆ। ਕਿਵੇਂ ਐਮਪੀ ਬਣ ਗਿਆ? ਜੇ ਐਮਪੀ ਬਣ ਗਿਆ ਤਾਂ ਮੁੱਖ ਮੰਤਰੀ ਬਣ ਜੂ, ਇਹ ਮੁੱਖ ਮੰਤਰੀ ਬਣ ਗਿਆ, ਸਾਨੂੰ ਕਿਸੇ ਨੇ ਪੁੱਛਣਾ ਨਹੀਂ ਜੇ ਕਿਤੇ ਕਰੀਏ ਮੁੱਖ ਮੰਤਰੀ ਬਣ ਗਿਆ, ਜੇ ਵੋਟਾਂ ਪੈ ਗਈਆਂ। ਕਿਵੇਂ ਨਾ ਕਿਵੇਂ ਦੀ ਕਿਰਦਾਰ ਕੁਸ਼ੀ ਕਰੋ, ਕਿਵੇਂ ਨਾ ਕਿਵੇਂ ਨੂੰ ਯਾਰ ਬੰਦੇ ਛੱਡੋ ਇਹੋ ਜਿਹੇ ਵੀ ਜਿਹੜੇ ਭਾਊ ਦੀ ਬਦਨਾਮੀ ਕਰਨ, ਉਹੋ ਜਿਹੇ ਚੈਨਲ ਵਾਲੇ ਖਰੀਦੋ ਜਿਹੜੇ ਉੱਤੇ ਕੈਪਸ਼ਨ ਦੇ ਵਿੱਚ ਇਹੋ ਜਿਹੇ ਸ਼ਬਦ ਲਿਖਣ, ਬਸ ਅੰਮ੍ਰਿਤਪਾਲ ਨਸ਼ੇੜੀ ਆ, ਐ ਇਹ ਜੇ ਤਾਂ ਜੇਲ੍ਹ ਦੇ ਵਿੱਚ ਆ ਕੁਛ ਕਰਦਾ ਰਿਹਾ, ਐ ਕਰਦਾ ਰਿਹਾ, ਜੇਲ੍ਹ ਦੇ ਵਿੱਚ ਵੀਆਈਪੀ ਵਾਂਗੂ ਰਹਿੰਦਾ ਰਿਹਾ, ਇਹ ਤਾਂ ਐ ਕਰਦਾ ਰਿਹਾ, ਐ ਬੜਾ ਕੁਛ ਯਾਰ ਹੈ ਉਹ ਜਿਹੇ ਚੈਨਲ ਵਾਲੇ, ਬਸ ਹੋਰ ਗੱਲ ਕੁਛ ਵੀ ਨਹੀਂ। ਪਰ ਲੋਕੀ ਸਾਰੇ ਜਾਣਦੇ ਆ, ਸਾਰੇ ਸਾਰੇ ਅਸਲ ਅਸਲ ਜੇ ਦਿਮਾਗ ਨਾਲ ਸੋਚੋ ਕੋਈ ਵੱਡੀ ਗੱਲ ਨਹੀਂ ਵੀ ਇੱਕ ਐਮਪੀ ਨਾਲ ਧੱਕਾ ਹੀ ਹੈ ਯਾਰ ਜਿਹੜਾ ਜੇਲ੍ਹ 'ਚ ਰੱਖਣਾ ਇੱਕ ਐਮਪੀ ਨੂੰ, ਹੋਰ ਕੀ ਹੈ ਇਹ ਦੱਸੋ? ਹੈ ਤਾਂ ਧੱਕਾ ਹੀ ਹੈ ਨਾ ਜੇ ਤੁਸੀਂ ਸੋਚੋ, ਜੇ ਲੋਕਾਂ ਨੇ ਉਹਨੂੰ ਜਿਤਾਤਾ ਐਮਪੀ, ਉਹ ਆਪਣੇ ਇਲਾਕੇ ਦਾ ਕੰਮ ਕਰੇ ਆਵੇ ਨਾ, ਉਹਨੂੰ ਆਉਣ ਦਿੱਤਾ ਨਹੀਂ ਜਾ ਰਿਹਾ, ਕੰਮ ਇਲਾਕੇ ਦਾ ਹੋ ਨਹੀਂ ਰਿਹਾ, ਧੱਕਾ ਉਹਦੇ ਨਾਲ ਕਰ ਰਹੇ ਆ, ਦੱਸੋ ਹੋਰ ਕੀ ਹੈ?